ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਆਪਾਂ ਹਰ ਰੋਜ਼ ਵਿਆਕਰਨ ਬਾਰੇ ਵੀਡੀਓ ਅਪਲੋਡ ਕਰਦੇ ਹਾਂ। ਅੱਜ ਆਪਾਂ ਵਿਸ਼ੇਸ਼ਣ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਵਿਸ਼ੇਸ਼ਣ ਜਿਵੇਂ ਪੁੱਤਰ ਨਾਮ ਤੋਂ ਹੀ ਹੈ ਵਿਸ਼ੇਸ਼, ਠੀਕ ਹੈ। ਨਾਮ ਤੇ ਦੇਖੋ ਵਿਸ਼ੇਸ਼ਣ ਕੀ ਹੈ, ਵਿਸ਼ੇਸ਼, ਜਿਹੜਾ ਕਿ ਦੂਜਿਆਂ ਨਾਲੋਂ ਵਿਸ਼ੇਸ਼ ਹੈ, ਅਲੱਗ ਹੈ। ਉਹ ਕਿਹੜਾ ਗੁਣ ਹੈ, ਕਿਹੜਾ ਰੰਗ, ਆਕਾਰ, ਕਿਹੜਾ ਔਗੁਣ ਹੈ, ਜਿਹਦੇ ਕਰਕੇ ਉਹ ਦੂਜਿਆਂ ਤੋਂ ਵੱਖਰਾ ਗਾ, ਵਿਸ਼ੇਸ਼ ਹੈ। ਇਹਦੀ ਉਦਾਹਰਨ ਦੇਖੋ, ਤੇ ਜਦੋਂ ਅਸੀਂ ਕਿਸੇ ਜੀਵ, ਜਗ੍ਹਾ ਜਾਂ ਵਸਤੂ ਦਾ ਗੁਣ, ਔਗੁਣ, ਰੰਗ, ਆਕਾਰ ਆਦਿ ਦਾ ਜ਼ਿਕਰ ਕਰਦੇ ਹਾਂ ਤਾਂ ਉਹ ਵਸਤੂ ਕੀ ਆ, ਉਹ ਜਿਹੀਆਂ ਦੂਜੀਆਂ ਵਸਤੂਆਂ ਤੋਂ ਵਿਸ਼ੇਸ਼ ਬਣ ਜਾਂਦੀ ਹੈ। ਉਦਾਹਰਨ ਵਜੋਂ ਗਊ ਇੱਕ ਆਮ ਜੀਵ ਹੈ, ਪਰ ਗਊ ਚਿੱਟੀ ਹੈ ਕਹਿਣ ਨਾਲ ਉਸ ਦੇ ਰੰਗ ਦੀ ਵਿਸ਼ੇਸ਼ਤਾ ਆ ਜਾਂਦੀ ਹੈ। ਠੀਕ ਹੈ ਪੁੱਤਰ, ਤੁਸੀਂ ਇੰਨਾ ਯਾਦ ਰੱਖਣਾ ਗਾ ਵੀ ਵਿਸ਼ੇਸ਼ ਦੂਜਿਆਂ ਤੋਂ ਕੀ ਹੈ, ਵਿਸ਼ੇਸ਼ ਜਾਂ ਵੱਖਰਾ ਕਿਵੇਂ ਆ। ਠੀਕ ਹੈ, ਆਪਾਂ ਕਹਿ ਦਿੰਦੇ ਹਾਂ ਵੀ ਗੀਤਾ ਕੀ ਹੈ, ਬਹੁਤ ਸੋਹਣਾ ਲਿਖਦੀ ਹੈ, ਉਹ ਕੀ ਹੈ, ਸੋਹਣਾ ਲਿਖਦੀ ਹੈ ਦੂਜਿਆਂ ਨਾਲੋਂ, ਇਹ ਕੀ ਉਹਨੂੰ ਅਲੱਗ ਕਰ ਦਿੱਤਾ। ਅੱਗੇ ਦੇਖੋ, ਜਿਹੜਾ ਸ਼ਬਦ ਕਿਸੇ ਨਾਮ ਪੜਨਾਂਵ ਸ਼ਬਦ ਨਾਲ ਉਸਦੀ ਵਿਸ਼ੇਸ਼ਤਾ ਪ੍ਰਗਟ ਕਰੇ, ਉਸਨੂੰ ਆਮ ਤੋਂ ਖਾਸ ਬਣਾ ਦੇਵੇ। ਠੀਕ ਹੈ ਪੁੱਤਰ, ਇਹ ਤੁਸੀਂ ਲਿਖਣਾ ਉਦਾਹਰਨ, ਜੇ ਤੁਹਾਨੂੰ ਵਿਸ਼ੇਸ਼ਣ ਬਾਰੇ ਆਉਂਦਾ ਨਾ ਤਾਂ ਤੁਸੀਂ ਨੇ ਇਹ ਲਿਖ ਦੇਣਾ ਗਾ। ਠੀਕ ਹੈ, ਵੀ ਜਿਹੜਾ ਕੀ ਹੈ ਕਿਸੇ ਨਾਮ ਜਾਂ ਪੜਨਾਂਵ ਨਾਲ ਉਸਦੀ ਵਿਸ਼ੇਸ਼ਤਾ ਪ੍ਰਗਟ ਕਰੇ। ਜਿਹੜਾ ਸ਼ਬਦ ਕਿਸੇ ਨਾਮ ਜਾਂ ਪੜਨਾਂਵ ਸ਼ਬਦ ਨਾਲ ਉਸਦੀ ਵਿਸ਼ੇਸ਼ਤਾ ਪ੍ਰਗਟ ਕਰੇ, ਨਾਂਵ ਅਤੇ ਪੜਨਾਂਵ ਦੇ ਨਾਲ ਇਹ ਵਿਸ਼ੇਸ਼ਣ ਜ਼ਿਆਦਾਤਰ ਲੱਗਿਆ ਹੁੰਦਾ, ਨਾਮ ਅਤੇ ਪੜਨਾਂਵ ਨਾਲ ਵਿਸ਼ੇਸ਼ਣ ਲੱਗਿਆ ਹੁੰਦਾ। ਜਿੱਦਾਂ ਸਾਲਣੀ ਹੈ ਬੁੱਧੀਮਾਨ ਹੈ, ਗੀਤਾ ਸਿਆਣੀ ਹੈ, ਮੁੰਡਾ ਉੱਦਮੀ ਹੈ। ਪੁੱਤਰ ਜੇ ਤੁਸੀਂ ਪੇਪਰ ਦੇ ਵਿੱਚ ਤੁਹਾਨੂੰ ਵਿਸ਼ੇਸ਼ਣ ਆਉਂਦਾ ਗਾ, ਤੁਸੀਂ ਆਹ ਦੇਣੀ ਹੈ, ਇੱਕ ਦੋ ਉਦਾਹਰਨ ਵੀ ਲਿਖ ਦਿਓ ਤਾਂ ਜੋ ਤੁਹਾਨੂੰ ਵਧੀਆ ਨੰਬਰ ਆ ਸਕਣ। ਵਿਸ਼ੇਸ਼ਣ ਦੇ ਭੇਦ ਦੇਖੋ, ਵਿਸ਼ੇਸ਼ਣ ਕਿੰਨੇ ਪ੍ਰਕਾਰ ਦਾ ਹੁੰਦਾ? ਪੰਜ ਪ੍ਰਕਾਰ ਦਾ। ਵਿਸ਼ੇਸ਼ਣ ਕਿੰਨਾ ਹੁੰਦਾ? ਵਿਸ਼ੇਸ਼ਣ ਕਿੰਨੇ ਪ੍ਰਕਾਰ ਦਾ? ਪੰਜ ਪ੍ਰਕਾਰ ਦਾ। ਗੁਣਵਾਚਕ ਵਿਸ਼ੇਸ਼ਣ, ਸੰਖਿਆਵਾਚਕ, ਪ੍ਰਮਾਣਵਾਚਕ, ਨਿਸ਼ਚੈਵਾਚਕ, ਪੜਨਾਵੀ। ਪਹਿਲਾਂ ਆਪਾਂ ਪੁੱਤਰ ਇਹਨਾਂ ਦੇ ਨਾਮ ਤੋਂ ਹੀ ਦੇਖਦੇ ਹਾਂ। ਗੁਣਵਾਚਕ ਜਿਹੜਾ ਕਿ ਕਿਸੇ ਚੀਜ਼ ਦੇ ਵਿੱਚ, ਕਿਸੇ ਵਸਤੂ ਵਿੱਚ, ਕਿਸੇ ਵਿਅਕਤੀ ਵਿੱਚ ਜਿਹੜਾ ਗੁਣ ਦੇ ਬਾਰੇ ਦੱਸੇ, ਠੀਕ ਹੈ, ਉਹਨਾਂ ਦੇ ਗੁਣ ਦਾ ਆਪਾਂ ਨੂੰ ਗਿਆਨ ਕਰਾਵੇ, ਗੁਣ ਔਗੁਣ ਸਾਰੇ ਆ ਜਾਂਦੇ ਇਸ ਵਿੱਚ। ਸੰਖਿਆ ਪੁੱਤਰ, ਜਿਵੇਂ ਕਿ ਇਹਦੇ ਨਾਮ ਤੋਂ ਪਤਾ ਲੱਗਿਆ ਜਿਹੜਾ ਕੀ ਹੈ ਸੰਖਿਆ, ਕੋਈ ਆਪਾਂ ਨੂੰ ਸੰਖਿਆ ਦਾ ਗਿਆਨ ਕਰਾਵੇ, ਕਿਸੇ ਦੀ ਗਿਣਤੀ ਦਾ ਗਿਆਨ ਕਰਾਵੇ, ਉਸਨੂੰ ਸੰਖਿਆਵਾਚਕ। ਪ੍ਰਮਾਣ, ਪ੍ਰਮਾਣ ਕੀ ਹੁੰਦਾ? ਜਿਵੇਂ ਮਾਪ ਤੋਲ ਦੀਆਂ ਚੀਜ਼ਾਂ, ਠੀਕ ਹੈ, ਉਹਨਾਂ ਬਾਰੇ ਆਪਾਂ ਨੂੰ ਗਿਆਨ ਕਰਾਵੇ। ਨਿਸ਼ਚੈ ਕੀ ਹੈ? ਜਿਸ ਤੋਂ ਪੂਰਾ ਆਪਾਂ ਨੂੰ ਗਿਆਨ ਹੋਵੇ, ਉਸਨੂੰ ਨਿਸ਼ਚੈਵਾਚਕ। ਪੜਨਾਂਵੀ ਪੁੱਤਰ ਤੁਹਾਨੂੰ ਪਤਾ ਪੜਨਾਂਵ ਜਿਹੜਾ ਹੋਵੇ ਤਾਂ ਪੜਨਾਂਵ, ਪਰ ਨਾਂਵ ਦੇ ਨਾਲ ਆ ਕੇ ਉਸਦੀ ਵਿਸ਼ੇਸ਼ਤਾ ਪ੍ਰਗਟ ਕਰੇ। ਹੋਊਗਾ ਤਾਂ ਪੜਨਾਂਵ, ਪਰ ਨਾਂਵ ਦੇ ਨਾਲ ਆ ਕੇ ਉਸਦੀ ਵਿਸ਼ੇਸ਼ਤਾ ਪ੍ਰਗਟ ਕਰੇ, ਉਸਨੂੰ ਪੜਨਾਂਵ ਵਿਸ਼ੇਸ਼ਣ ਕਹਿੰਦੇ। ਦੇਖੋ ਪੁੱਤਰ, ਗੁਣਵਾਚਕ ਵਿਸ਼ੇਸ਼ਣ, ਜਿਹੜਾ ਸ਼ਬਦ ਕਿਸੇ ਨਾਂਵ ਜਾਂ ਪੜਨਾਂਵ ਸ਼ਬਦ ਦੇ ਗੁਣ, ਔਗੁਣ ਆਦਿ। ਪੁੱਤਰ ਨਾਮ ਤੋਂ ਪਤਾ ਲੱਗ ਰਿਹਾ ਗੁਣਵਾਚਕ ਕਿਹੜਾ ਕੀ ਹੈ, ਗੁਣਵਾਚਕ ਕਿਹੜਾ, ਜਿਹੜਾ ਕੀ ਆ ਕਿਸੇ ਨਾਂਵ ਜਾਂ ਪੜਨਾਂਵ ਦੇ ਗੁਣ ਤੇ ਔਗੁਣ ਦੱਸੇ। ਜਿੱਦਾਂ ਕਿ ਆ ਪਤਲੀ ਕੁੜੀ, ਇਹ ਕੁੜੀ ਕੀ ਆ? ਨਾਂਵ ਹੈ, ਠੀਕ ਹੈ। ਸੁੰਦਰ ਦ੍ਰਿਸ਼, ਸੁੰਦਰ ਕੀ ਹੈ ਇੱਥੇ? ਗੁਣਵਾਚਕ ਵਿਸ਼ੇਸ਼ਣ, ਤੇ ਇੱਦਾਂ ਕੀ ਹੈ? ਉੱਚੀ ਪਦ ਵੀ ਆ ਗਿਆ। ਅੱਗੇ ਪੁੱਤਰ ਸੰਖਿਆਵਾਚਕ, ਜਿਹੜਾ ਸ਼ਬਦ ਤੋਂ ਨਾਮ ਜਾਂ ਪੜਨਾਂਵ ਦੀ ਸੰਖਿਆ ਦਾ ਪਤਾ ਲੱਗੇ। ਸੰਖਿਆ ਕੀ ਨਾਮ ਤੋਂ ਪਤਾ ਲੱਗੇ, ਜਿਹੜਾ ਕਿ ਸੰਖਿਆ ਗਿਣਤੀ ਦਾ ਪਤਾ ਲੱਗੇ, ਗਿਆਨ ਹੋਵੇ, ਉਸਨੂੰ ਕੀ ਆ? ਸੰਖਿਆਵਾਚਕ ਵਿਸ਼ੇਸ਼ਣ ਕਹਿੰਦੇ ਨੇ। ਜਿੱਦਾਂ ਦੇਖੋ ਪੁੱਤਰ, ਸੀਤਾ ਕੋਲ ਸੱਤ ਕਿਤਾਬਾਂ ਨੇ, ਸੱਤ ਕੀ ਆ? ਸੰਖਿਆ ਦੱਸ ਰਹੇ ਨੇ। ਮੈਂ ਸੱਤਵੇਂ ਨੰਬਰ 'ਤੇ ਆਇਆ, ਠੀਕ ਹੈ। ਇਸ ਕਮੀਜ਼ ਦਾ ਮੁੱਲ ਕੀ ਆ? ਪੰਜਾਹ ਰੁਪਏ ਨੇ। ਇਹ ਪੁੱਤਰ ਸੰਖਿਆ ਬਾਰੇ ਗਿਆਨ ਕਰਾ ਰਿਹਾ ਆਪਾਂ ਨੂੰ, ਸੰਖਿਆ ਬਾਰੇ, ਗਿਣਤੀ ਬਾਰੇ ਦੱਸਿਆ ਜਾ ਰਿਹਾ, ਉਹਨੂੰ ਸੰਖਿਆਵਾਚਕ ਵਿਸ਼ੇਸ਼ਣ ਕਹਿੰਦੇ। ਉਪਰੋਕਤ ਵਾਕਾਂ ਵਿੱਚ ਸੱਤ, ਸੱਤਵੇਂ ਤੇ ਪੰਜਾਹ ਆਦਿ ਕੀ ਸੰਖਿਆਵਾਚਕ ਵਿਸ਼ੇਸ਼ਣ ਨੇ। ਤਿੰਨ ਦੇਖੋ ਪੁੱਤਰ ਪ੍ਰਮਾਣਵਾਚਕ, ਜਿਹੜੇ ਸ਼ਬਦ ਤੋਂ ਨਾਂਵ ਜਾਂ ਪੜਨਾਂਵ ਦੀ ਮਿਣਤੀ, ਮਾਪ ਜਾਂ ਤੋਲ ਦਾ ਗਿਆਨ ਹੋਵੇ, ਉਸਨੂੰ ਪ੍ਰਮਾਣਵਾਚਕ। ਜਿਵੇਂ ਦੀਨਾਨਾਥ ਕੋਲ ਬਹੁਤ ਧਨ ਹੈ, ਠੀਕ ਹੈ। ਇਹਦਾ ਨਾਂਵ ਜਾਂ ਪੜਨਾਂਵ ਇੱਥੇ ਪੁੱਤਰ ਦੀਨਾਨਾਥ ਕੀ ਹੈ? ਨਾਂਵ ਹੈ। ਉਹਦੇ ਕੋਲ ਕੀ ਹੈ? ਕਹਿੰਦਾ ਬਹੁਤ ਧਨ ਹੈ, ਠੀਕ ਹੈ। ਇੱਥੇ ਮਿਣਤੀ ਦੱਸ ਰਿਹਾ, ਮਿਣਤੀ, ਮਾਪ, ਤੋਲ ਕੁਛ ਵੀ। ਰਾਮ ਦਾ ਥੋੜ੍ਹਾ ਕੰਮ ਬਾਕੀ ਹੈ, ਥੋੜ੍ਹਾ ਜਿਹਾ, ਠੀਕ ਹੈ। ਇਹ ਕੀ ਮਿਣਤੀ ਆਪਾਂ ਨੂੰ ਪਤਾ ਲੱਗਦਾ। ਅਸੀਂ ਕਾਫੀ ਕੰਮ ਮੁਕਾ ਲਿਆ, ਕਾਫੀ, ਠੀਕ ਹੈ ਪੁੱਤਰ। ਇੱਥੇ ਮਿਣਤੀ, ਮਾਪ, ਤੋਲ ਦਾ ਪਤਾ ਲੱਗਦਾ ਹੈ ਅਤੇ ਉਸਨੂੰ ਕੀ ਆ? ਪ੍ਰਮਾਣਵਾਚਕ ਕਹਿੰਦੇ ਨੇ। ਉਪਰੋਕਤ ਵਾਕਾਂ ਵਿੱਚ ਬਹੁਤ, ਥੋੜ੍ਹਾ, ਕਾਫੀ ਕੀ ਹੈ? ਪ੍ਰਮਾਣਵਾਚਕ ਵਿਸ਼ੇਸ਼ਣ ਨੇ। ਅੱਗੇ ਦੇਖੋ ਪੁੱਤਰ ਚਾਰ ਨਿਸ਼ਚੈਵਾਚਕ, ਜਿਹੜੇ ਸ਼ਬਦ ਨਾਂਵ ਜਾਂ ਪੜਨਾਂਵ ਵੱਲ ਨਿਸ਼ਚੈਪੂਰਨ ਨਿਸ਼ਚੈ ਪੂਰਵਕ ਸੰਕੇਤ ਕਰੇ ਤੇ ਉਸ ਨੂੰ ਆਮ ਤੋਂ ਵਿਸ਼ੇਸ਼ ਬਣਾ ਦੇਵੇ। ਇਹ ਪੁੱਤਰ ਨਿਸ਼ਚੈਵਾਚਕ ਹੁੰਦਾ ਕਿਸੇ ਦੇ ਵੱਲ ਕੀ ਆਪਾਂ ਇਸ਼ਾਰਾ ਕਰਕੇ ਜਦੋਂ ਕੋਈ ਗੱਲ ਕਹਿ ਰਹੇ ਹਾਂ, ਉਹਨੂੰ ਨਿਸ਼ਚੈਵਾਚਕ ਹੁੰਦਾ ਵੀ ਆਪਾਂ ਕਿਸੇ ਚੀਜ਼ ਦਾ ਗਿਆਨ ਕਰਾ ਰਹੇ ਹਾਂ। ਇਹ ਕੁੜੀ ਕਿੰਨੀ ਸਮਝਦਾਰ ਹੈ, ਇਹ, ਠੀਕ ਹੈ। ਉਹ ਫੁੱਲ, ਆਪਾਂ ਨੀਚੇ ਆਪਾਂ ਇਸ਼ਾਰਾ ਕਰਕੇ ਦੱਸ ਰਹੇ ਹਾਂ ਨਾ, ਇਹ ਕੁੜੀ ਕਿੰਨੀ ਸਮਝਦਾਰ ਹੈ, ਇਹ ਆ ਗਿਆ। ਉਹ ਫੁੱਲ ਕਿੰਨਾ ਸੋਹਣਾ, ਇੱਥੇ ਉਹ ਆ ਗਿਆ। ਉਪਰੋਕਤ ਵਾਕਾਂ ਵਿੱਚ ਇਹ ਅਤੇ ਉਹ ਕੀ ਹੈ? ਨਿਸ਼ਚੈਵਾਚਕ ਵਿਸ਼ੇਸ਼ਣ ਹਨ। ਅੱਗੇ ਦੇਖੋ ਪੁੱਤਰ ਪ੍ਰਸ਼ਨ ਨੰਬਰ ਪੰਜ, ਪੜਨਾਵੀ ਵਿਸ਼ੇਸ਼ਣ, ਜਿਹੜਾ ਸ਼ਬਦ ਪੜਨਾਂਵ ਹੋਵੇ ਪਰ ਨਾਮ ਸ਼ਬਦ ਨਾਲ ਲੱਗ ਕੇ ਉਸਦੀ ਵਿਸ਼ੇਸ਼ ਵਿਸ਼ੇਸ਼ਣ ਦਾ ਕੰਮ ਕਰੇ। ਜਿਹੜਾ ਸ਼ਬਦ ਪੜਨਾਂਵ ਹੋਵੇ ਪਰ ਨਾਮ ਸ਼ਬਦ ਨਾਲ ਲੱਗ ਕੇ ਵਿਸ਼ੇਸ਼ਣ ਦਾ ਕੰਮ ਕਰੇ, ਉਸਨੂੰ ਪੜਨਾਵੀ ਵਿਸ਼ੇਸ਼ਣ ਕਹਿੰਦੇ ਨੇ, ਠੀਕ ਹੈ ਪੁੱਤਰ। ਜਿਵੇਂ ਉਦਾਹਰਨ ਦੇਖੋ ਨੰਬਰ ਇੱਕ, ਜਿਸ ਆਦਮੀ ਨੇ ਗਲਤੀ ਕੀਤੀ ਉਹ ਮੰਨ ਗਿਆ, ਠੀਕ ਹੈ। ਜਿਸ ਕੀ ਹੈ ਇੱਥੇ? ਵਿਸ਼ੇਸ਼ਣ। ਜਿਸ ਪੁੱਤਰ ਇੱਥੇ ਦੇਖੋ ਜਿਸ ਕੀ ਆ, ਇਹ ਪੜਨਾਵੀ ਵਿਸ਼ੇਸ਼ਣ ਹੈ, ਠੀਕ ਹੈ। ਆਦਮੀ ਕੀ ਹੈ ਇੱਥੇ? ਨਾਂਵ ਹੈ। ਇੱਥੇ ਮੇਰੀ ਕੀ ਹੈ? ਪੜਨਾਵੀ। ਇਹਦਾ ਮਤਲਬ ਕੀ ਹੈ? ਇਹ ਪੜਨਾਂਵ ਕੀ ਹੁੰਦਾ? ਪੜਨਾਂਵ ਕੀ ਹੁੰਦਾ? ਜਿਹੜਾ ਨਾਮ ਦੀ ਥਾਂ ਵਰਤਿਆ ਜਾਵੇ। ਇੱਥੇ ਮੇਰੀ ਕੀ ਹੈ? ਨਾਂਵ ਦੀ ਥਾਂ ਵਰਤਿਆ, ਤੇ ਕਿਤਾਬ ਕੀ ਹੈ ਇੱਥੇ? ਨਾਂਵ ਹੈ। ਮੇਰੀ ਕੀ ਹੈ? ਪੜਨਾਵੀ ਹੋ ਗਿਆ, ਵਿਸ਼ੇਸ਼ਣ ਹੋ ਗਿਆ। ਇੱਥੇ ਜਿਸ ਕੀ ਆ, ਇਹ ਜਿਹੜੀ ਮੇਰੀ ਕਿਤਾਬ ਹੈ ਉਸ ਕੋਲ ਹੈ, ਠੀਕ ਹੈ। ਇਹ ਕਿਤਾਬ ਕੀ ਹੈ? ਨਾਂਵ ਹੈ, ਤੇ ਮੇਰੀ ਕੀ ਹੈ? ਪੜਨਾਂਵ ਹੈ। ਅੱਜ ਪੁੱਤਰ ਆਪਾਂ ਨੇ ਕਿਰਿਆ ਵਿਸ਼ੇਸ਼ਣ ਪੜ੍ਹਿਆ, ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ।
ਅੱਗੇ ਪੁੱਤਰ ਦੇਖੋ ਕਿਰਿਆ ਵਿਸ਼ੇਸ਼ਣ। ਕਿਰਿਆ ਵਿਸ਼ੇਸ਼ਣ ਕੀ ਹੈ? ਜਿਹੜਾ ਸ਼ਬਦ ਕਿਰਿਆ ਦੇ ਹੋਣ ਦਾ ਸਮਾਂ, ਜਿਹੜਾ ਪੁੱਤਰ ਕਿਰਿਆ ਮਤਲਬ ਹੋ ਗਿਆ ਕੰਮ ਹੋ ਗਿਆ, ਠੀਕ ਹੈ, ਜਿਹੜਾ ਕਿ ਕਿਸੇ ਕੰਮ ਦਾ ਸਮਾਂ, ਸਥਾਨ, ਕਾਰਨ, ਢੰਗ, ਤਰੀਕਾ ਦੱਸੇ, ਉਸਨੂੰ ਕਿਰਿਆ ਵਿਸ਼ੇਸ਼ਣ ਕਹਿੰਦੇ। ਠੀਕ ਹੈ ਪੁੱਤਰ, ਜਿਸ ਤੋਂ ਆਪਾਂ ਨੂੰ ਪਤਾ ਲੱਗੇ ਕੋਈ ਕੰਮ ਕਿੱਥੇ ਹੋ ਰਿਹਾ, ਕਿਵੇਂ ਹੋ ਰਿਹਾ, ਕਿਸ ਤਰੀਕੇ ਨਾਲ ਹੋ ਰਿਹਾ, ਕਿਹੜੇ ਥਾਂ 'ਤੇ ਹੋ ਰਿਹਾ ਹੈਗਾ। ਠੀਕ ਹੈ ਪੁੱਤਰ, ਇੱਥੇ ਦੇਖੋ ਕਿਰਿਆ, ਰਾਜ ਨੇ ਬੂਹਾ ਖੋਲ੍ਹਿਆ, ਰਾਜ ਨੇ ਬੂਹਾ ਹੌਲੀ ਜਿਹੀ ਖੋਲ੍ਹਿਆ। ਠੀਕ ਹੈ, ਵੈਸੇ ਆਪਾਂ ਲਿਖ ਦਾਂਗੇ ਵੀ ਰਾਜ ਨੇ ਬੂਹਾ ਖੋਲ੍ਹਿਆ, ਪਰ ਜਦੋਂ ਕਿਰਿਆ ਵਿਸ਼ੇਸ਼ਣ 'ਚ ਲਿਖਣਾ ਗਾ ਵੀ ਰਾਜ ਨੇ ਹੌਲੀ ਜਿਹੇ ਖੋਲ੍ਹਿਆ। ਅੱਗੇ ਪੁੱਤਰ, ਉਹ ਕਮਰੇ ਵਿੱਚ ਗਿਆ, ਠੀਕ ਹੈ, ਪਰ ਕਹਿੰਦਾ ਵੀ ਵਿਸ਼ੇਸ਼ਤਾ ਉਹ ਕਮਰੇ ਵਿੱਚ ਕਾਹਲੀ ਨਾਲ ਗਿਆ। ਠੀਕ ਹੈ ਪੁੱਤਰ, ਕਿਰਿਆ ਇੱਕ ਤਾਂ ਕਿਰਿਆ ਹੁੰਦੀ ਹੈ ਸਿੰਪਲ, ਉਹਨੇ ਕੰਮ ਕਰ ਦਿੱਤਾ, ਅਤੇ ਵਿਸ਼ੇਸ਼ਣ ਕਦੋਂ ਆ? ਜਦੋਂ ਉਹਦੀ ਵਿਸ਼ੇਸ਼ਤਾ ਦੱਸੇ ਵੀ ਕਿਸ ਤਰੀਕੇ ਨਾਲ ਕੀਤਾ ਗਿਆ ਹੈਗਾ। ਠੀਕ ਹੈ ਪੁੱਤਰ। ਅੱਗੇ ਦੇਖੋ ਪੁੱਤਰ, ਕਿਰਿਆ ਵਿਸ਼ੇਸ਼ਣ ਅੱਠ ਪ੍ਰਕਾਰ ਦਾ। ਇਹ ਤੁਹਾਨੂੰ ਆਉਂਦਾ ਹੁੰਦਾ ਪੁੱਤਰ ਵੀ ਕਿਰਿਆ ਵਿਸ਼ੇਸ਼ਣ ਕਿੰਨੀ ਤਰ੍ਹਾਂ ਦਾ? ਕਿਰਿਆ ਵਿਸ਼ੇਸ਼ਣ ਹੈ ਅੱਠ ਪ੍ਰਕਾਰ ਦਾ। ਪਹਿਲਾ ਕੀ ਹੈ? ਕਾਲਵਾਚਕ। ਦੂਜਾ ਕੀ ਹੈ? ਸਥਾਨਵਾਚਕ। ਪਹਿਲਾ ਕਾਲਵਾਚਕ ਕਿਰਿਆ ਵਿਸ਼ੇਸ਼ਣ, ਦੂਜਾ ਸਥਾਨਵਾਚਕ, ਤੀਜਾ ਕੀ ਹੈ? ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ, ਚੌਥਾ ਕੀ ਹੈ? ਕਾਰਨਵਾਚਕ ਕਿਰਿਆ ਵਿਸ਼ੇਸ਼ਣ, ਪੰਜਵਾਂ ਪ੍ਰਮਾਣਵਾਚਕ ਕਿਰਿਆ ਵਿਸ਼ੇਸ਼ਣ, ਛੇਵਾਂ ਕੀ ਹੈ? ਸੰਖਿਆਵਾਚਕ ਕਿਰਿਆ ਵਿਸ਼ੇਸ਼ਣ, ਸੱਤਵਾਂ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ, ਅੱਠਵਾਂ ਕੀ ਹੈ? ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਇਹ ਤੁਸੀਂ ਯਾਦ ਰੱਖਣੇ ਆ ਪੁੱਤਰ, ਜੇ ਤੁਹਾਨੂੰ ਵਿਸ਼ੇਸ਼ਣ ਆਉਂਦਾ। ਕਿਰਿਆ ਵਿਸ਼ੇਸ਼ਣ ਕੀ ਆ? ਜਿਹੜਾ ਕਿ ਕਿਸੇ ਕੰਮ ਦੀ ਵਿਸ਼ੇਸ਼ਤਾ ਦੱਸਦਾ ਗਾ ਵੀ ਕੰਮ ਕੀ ਹੈ, ਕਿਵੇਂ ਹੋਇਆ, ਕਦੋਂ ਹੋਇਆ, ਕਿੱਥੇ ਹੋਇਆ, ਉਹਨੂੰ ਕਿਰਿਆ ਵਿਸ਼ੇਸ਼ਣ ਕਹਿੰਦੇ ਨੇ। ਕਾਲਵਾਚਕ ਕੀ ਹੈ? ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਹੋਣ ਦਾ ਕਾਲ ਪੁੱਤਰ ਕਿਰਿਆ ਦੇ ਕਿਰਿਆ ਦੇ ਹੋਣ ਦਾ ਸਮਾਂ ਪਤਾ ਲੱਗਦਾ, ਉਸਨੂੰ ਕੀ ਹੈ? ਕਾਲਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਆ। ਠੀਕ ਹੈ, ਵੀ ਹੁਣੇ ਹੋਇਆ, ਭਲਕੇ ਹੋਇਆ, ਰਾਤੋਂ ਰਾਤ ਹੋਇਆ, ਹਰ ਰੋਜ਼, ਕਦੀ ਕਦਾਈ, ਕਦੋਂ ਹੋਇਆ। ਠੀਕ ਹੈ ਪੁੱਤਰ, ਇਹ ਕਾਲਵਾਚਕ ਵੀ ਕਿਰਿਆ ਦਾ ਸਮਾਂ ਕਿਹੜਾ ਸੀ, ਕਿਰਿਆ ਜਦੋਂ ਹੋਈ ਹੈ ਕਿਹੜਾ ਸਮਾਂ ਸੀ। ਦੂਜਾ ਦੇਖੋ ਪੁੱਤਰ ਸਥਾਨਵਾਚਕ, ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਹੋਣ ਦੇ ਸਥਾਨ ਦਾ ਪਤਾ ਲੱਗਦਾ, ਜਿਸ ਤੋਂ ਸਾਨੂੰ ਸਥਾਨ ਦਾ ਪਤਾ ਲੱਗਦਾ, ਜਿਹੜੀ ਕਿਰਿਆ ਘਰ ਵਿੱਚ ਹੋਈ ਆ, ਬਾਜ਼ਾਰ ਵਿੱਚ ਹੋਈ ਆ, ਇੱਧਰ ਉੱਧਰ ਹੋਈ ਆ, ਸੱਜੇ ਹੋਈ ਆ, ਖੱਬੇ ਹੋਈ ਆ, ਉੱਪਰ ਹੋਈ ਆ। ਠੀਕ ਹੈ ਪੁੱਤਰ, ਇਹ ਸਥਾਨਵਾਚਕ। ਪ੍ਰਕਾਰ ਹੁੰਦਾ ਪੁੱਤਰ ਢੰਗ ਕੀ ਆ, ਵੀ ਜਿਸ ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਹੋਣ ਦਾ ਢੰਗ ਜਾਂ ਪ੍ਰਕਾਰ ਦਾ ਗਿਆਨ ਹੋਵੇ ਉਹਨਾਂ ਨੂੰ ਪ੍ਰਕਾਰਵਾਚਕ। ਜਿਵੇਂ ਹੌਲੀ ਹੋਈ ਆ, ਛੇਤੀ ਕਿਰਿਆ ਕੀਤੀ ਹੈ, ਇਉਂ, ਉਸ ਤਰ੍ਹਾਂ। ਠੀਕ ਹੈ ਪੁੱਤਰ, ਇਹ ਪ੍ਰਕਾਰ ਨੇ ਵੀ ਕਿਸ ਪ੍ਰਕਾਰ ਨਾਲ ਹੋਈ ਹੈ। ਅਤੇ ਚੌਥਾ ਕੀ ਹੈ ਪੁੱਤਰ? ਕਾਰਨਵਾਚਕ ਕਿਰਿਆ, ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਹੋਣ ਜਾਂ ਨਾ ਹੋਣ ਦਾ ਕਾਰਨ ਪਤਾ ਲੱਗੇ। ਇੱਥੇ ਨਾਮ ਤੋਂ ਹੀ ਪਤਾ ਲੱਗ ਗਿਆ ਕਾਰਨ, ਵੀ ਕਾਰਨ ਪਤਾ ਲੱਗੇ ਵੀ ਕਿਰਿਆ ਹੋਈ ਹੈ ਜਾਂ ਨਹੀਂ ਹੋਈ, ਉਸ ਦਾ ਕਾਰਨ।
ਉਸਨੂੰ ਉਸਨੂੰ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਨੇ। ਜਿਵੇਂ ਕਿ ਇਸ ਲਈ, ਇੰਜ, ਕਿਉਂਕਿ, ਤਦੇ, ਤਾਂ ਹੀ, ਇਹ ਪੁੱਤਰ ਕਾਰਨ ਨੇ ਵੀ ਕਿਉਂਕਿ ਉਸਨੂੰ ਅਧਿਆਪਕਾਂ ਤੋਂ ਡਰ ਲੱਗਦਾ ਸੀ। ਉਸਨੇ ਸਕੂਲ ਦਾ ਕੰਮ ਕਰ ਲਿਆ ਕਿਉਂਕਿ ਉਸਨੂੰ ਸਕੂਲ ਦੇ ਅਧਿਆਪਕਾਂ ਤੋਂ ਡਰ ਲੱਗਦਾ ਸੀ, ਤਾਂ ਕਾਰਨ ਹੋ ਗਿਆ। ਠੀਕ ਹੈ ਪੁੱਤਰ, ਅੱਗੇ ਦੇਖੋ ਪ੍ਰਮਾਣਵਾਚਕ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੀ ਮਿਣਤੀ, ਮਿਕਦਾਰ ਜਾਂ ਪ੍ਰਮਾਣ ਦਾ ਪਤਾ ਲੱਗਦਾ ਹੈ। ਠੀਕ ਹੈ ਪੁੱਤਰ, ਜਿਸ ਤੋਂ ਪਤਾ ਲੱਗੇ ਮਿਣਤੀ ਜਾਂ ਮਿਕਦਾਰ, ਪ੍ਰਮਾਣ ਦਾ ਪਤਾ ਲੱਗੇ, ਮਿਣਤੀ ਦਾ ਪਤਾ ਲੱਗੇ, ਪ੍ਰਮਾਣਵਾਚਕ। ਜਿਵੇਂ ਜਰਾ, ਉਹ ਜਰਾ ਕੁ ਤੇਜ਼ ਤੁਰਿਆ। ਠੀਕ ਹੈ, ਉਸ ਕੋਲ ਬਹੁਤ ਧਨ ਹੈ। ਠੀਕ ਹੈ, ਬਹੁਤ ਵੀ ਪ੍ਰਮਾਣ ਪਤਾ ਲੱਗੇ ਵੀ ਗਿਣਤੀ, ਮਿਕਦਾਰ ਵੀ ਕਿੰਨੀ ਕੁ ਹੈ। ਅੱਗੇ ਪੁੱਤਰ ਸੰਖਿਆਵਾਚਕ। ਸੰਖਿਆਵਾਚਕ ਹੁੰਦਾ ਗਾ ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੀ ਗਿਣਤੀ ਜਾਂ ਦੁਹਰਾਅ ਦਾ ਪਤਾ ਲੱਗੇ, ਗਿਣਤੀ ਜਾਂ ਦੁਹਰਾਅ ਦਾ ਪਤਾ ਲੱਗੇ, ਉਹਨਾਂ ਨੂੰ ਸੰਖਿਆਵਾਚਕ। ਜਿਵੇਂ ਘੜੀ ਮੁੜੀ, ਵੀ ਰਾਮ ਕੀ ਆ ਘੜੀ ਮੁੜੀ ਆਪਣਾ ਇਹੀ ਕੰਮ ਕਰਦਾ ਰਿਹਾ। ਮੈਂ ਦੁਬਾਰਾ ਫੇਰ ਸਕੂਲ ਦਾ ਕੰਮ ਕੀਤਾ। ਕਈ ਵਾਰ ਅਸੀਂ ਸਕੂਲ ਤੋਂ ਲੇਟ ਹੋ ਜਾਂਦੇ ਹਾਂ, ਅਤੇ ਇੱਥੇ ਕਈ ਵਾਰ। ਠੀਕ ਹੈ ਪੁੱਤਰ, ਇਹ ਕੀ ਹੈ? ਸੰਖਿਆਵਾਚਕ। ਅੱਗੇ ਦੇਖੋ ਪੁੱਤਰ ਸੱਤ, ਨਿਰਣਾਵਾਚਕ। ਨਿਰਣਾ ਕੀ ਹੁੰਦਾ? ਕਿਰਿਆ ਦੇ ਹੋਣ ਜਾਂ ਨਾ ਹੋਣ ਦਾ ਨਿਰਣਾ। ਨਿਰਣਾ ਵੀ ਕਿਰਿਆ ਹੋਈ ਹੈ। ਕਾਰਨਵਾਚਕ ਪੁੱਤਰ ਕਾਰਨ ਪਤਾ ਲੱਗ ਰਿਹਾ ਸੀ ਵੀ ਹੋਈ ਹੈ ਜਾਂ ਨਹੀਂ ਹੋਈ, ਉਹਦਾ ਕੀ ਕਾਰਨ ਹੈ। ਜੀ ਹਾਂ, ਆਹੋ ਜੀ, ਚੰਗਾ ਜੀ, ਅਸੀਂ ਕੰਮ ਕਰਾਂਗੇ, ਜੀ ਹਾਂ। ਠੀਕ ਹੈ, ਉਹਨੇ ਨਿਰਣਾ ਕਰ ਲਿਆ। ਨਿਰਣਾ ਹੁੰਦਾ ਪੂਰਾ ਪੱਕਾ ਇਰਾਦਾ, ਕੋਈ ਵੀ ਉਹਦਾ ਇਰਾਦਾ ਹੈ ਜਾਂ ਨਹੀਂ ਹੈ। ਠੀਕ ਹੈ, ਨਿਰਣਾ ਇਰਾਦਾ ਵੀ ਉਹਦਾ ਹੈ ਜਾਂ ਨਹੀਂ ਹੈ ਉਸ ਬਾਰੇ। ਅੱਠਵਾਂ ਕੀ ਹੈ? ਨਿਸ਼ਚੈਵਾਚਕ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਬਾਰੇ ਨਿਸ਼ਚੇ ਜਾਂ ਵਿਸ਼ਵਾਸ ਦੇ ਭਾਵ ਪ੍ਰਗਟ ਹੋਵੇ, ਉਹਨਾਂ ਨੂੰ ਨਿਸ਼ਚੈਵਾਚਕ। ਠੀਕ ਹੈ ਪੁੱਤਰ, ਜਿਸ ਤੋਂ ਕੀ ਹੈ ਨਿਸ਼ਚੇ, ਆਪਾਂ ਨੂੰ ਪੱਕਾ ਨਿਸ਼ਚੇ ਹੋਵੇ, ਠੀਕ ਹੈ, ਉਹਨਾਂ ਨੂੰ ਕੀ ਆ ਨਿਸ਼ਚੇਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ। ਜਿਵੇਂ ਬੇਸ਼ੱਕ ਅਸੀਂ, ਮੈਂ ਅੱਜ ਸਕੂਲ ਜ਼ਰੂਰ ਜਾਵਾਂਗਾ। ਠੀਕ ਹੈ, ਇੱਥੇ ਕੀ ਉਹਨੇ ਨਿਸ਼ਚਾ ਕਰ ਲਿਆ, ਠੀਕ ਹੈ, ਵੀ ਸਕੂਲ ਜਾਵਾਂਗਾ। ਨਿਰਣੈਵਾਚਕ ਹੁੰਦਾ ਪੁੱਤਰ ਵੀ ਪਤਾ ਲੱਗਣਾ ਵੀ ਨਿਰਣਾ ਹੈ ਜਾਂ ਨਹੀਂ ਹੈ, ਨਿਰਣੇ ਦਾ ਗਿਆਨ ਹੋਣਾ। ਜੀ ਹਾਂ, ਆਹੋ ਜੀ। ਠੀਕ ਹੈ ਪੁੱਤਰ, ਅੱਜ ਆਪਾਂ ਨੇ ਕਿਰਿਆ ਕਿਰਿਆ ਵਿਸ਼ੇਸ਼ਣ ਪੜ੍ਹਿਆ, ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਅਤੇ ਪੁੱਤਰ ਆਪਾਂ ਹਰ ਰੋਜ਼ ਵਿਆਕਰਨ ਦੇ ਬਾਰੇ ਇੱਕ ਵਿਸ਼ੇ ਦੇ ਉੱਪਰ ਵੀਡੀਓ ਅਪਲੋਡ ਕਰਾਂਗੇ, ਤੁਸੀਂ ਧਿਆਨ ਨਾਲ ਸਾਰੀਆਂ ਵੀਡੀਓ ਸੁਣਨੀਆਂ ਨੇ। ਤੁਸੀਂ ਹਰ ਆਪਾਂ ਹਰ ਰੋਜ਼ ਇੱਕ ਵੀਡੀਓ ਅਪਲੋਡ ਕਰਾਂਗੇ, ਤੁਸੀਂ ਧਿਆਨ ਨਾਲ ਪੜ੍ਹਨਾ ਅਤੇ ਪੇਪਰ ਦੇ ਟਾਈਮ ਤੁਹਾਨੂੰ ਕੋਈ ਸਮੱਸਿਆ ਨਾ ਆਵੇ। ਧੰਨਵਾਦ।